ਵਾਲਮੀਕੀ ਤੀਰਥ ਦੀ ਗੱਲ ਕਰਦੇ ਆ ਤਾਂ ਉਹਦਾ ਇੱਕੋ ਇੱਕ ਰੰਗ, ਇੱਕੋ ਇੱਕ ਨਿਸ਼ਾਨ ਲਾਲ ਝੰਡਾ। ਇਸ ਲਈ ਅੱਜ ਜਿਹੜਾ ਇਕੱਠ ਹੈ, ਇਸ ਲਈ ਕੀਤਾ ਗਿਆ ਕਿਉਂ ਸੰਤ ਸਮਾਜ ਦੇ ਵਿੱਚ ਆਪਸੀ ਸਮਝੌਤਾ ਹੋ ਕੇ ਸਮਾਜ ਦੀ ਭਲਾਈ ਲਈ ਕੰਮ ਕਰਨ ਦੀ ਗੱਲ ਕੀਤੀ ਗਈ ਸੀ। ਪਰ ਅੱਜ ਮੈਨੂੰ ਨਹੀਂ ਪਤਾ ਸਰਕਾਰਾਂ ਵੱਲੋਂ ਜਾਂ ਚੰਦ ਟੋਟਰਾਂ ਵੱਲੋਂ ਆਸਮਾਨੀ ਝੰਡੇ ਦੀ ਗੱਲ ਕਰਕੇ ਕਿਉਂ ਸਾਡੇ ਪਰਿਵਾਰਾਂ ਦੇ ਵਿੱਚ, ਕਿਉਂ ਸਾਡੇ ਸਮਾਜ ਦੇ ਵਿੱਚ ਮੈਂਬਰ ਪਾਰਲੀਮੈਂਟ ਜਾਂ ਸੀਐਮ ਜਾਂ ਪੀਐਮ ਕਿਉਂ ਨਹੀਂ ਬਣਦੇ?
ਪ੍ਰਧਾਨ ਜੀ।
ਸਾਡਾ ਕਦੀ ਜਾਤਾਂ ਨਾਂ ਤੇ ਪਾੜ ਕੇ ਰੱਖਿਆ ਜਾਂਦਾ, ਅੱਜ ਆ ਝੰਡਿਆਂ ਨਾਂ ਤੇ ਪਾੜ ਕੇ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਤੇ ਅੱਜ ਵਾਅਦਾ ਕਰਕੇ ਜਾਈਏ, ਐਲਾਨ ਕਰਕੇ ਜਾਈਏ ਕਿ ਜਿਹੜਾ ਤੀਰਥ ਦਾ ਨਿਸ਼ਾਨ ਹੈ ਝੰਡਾ।
ਇਹ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਦੀ ਮੀਟਿੰਗ ਜੋ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਜਥੇਬੰਦੀਆਂ ਦੇ ਲੋਕ ਔਰ ਧੂਨਾ ਸਾਹਿਬ ਟਰੱਸਟ ਵੱਲੋਂ ਕੀਤੀ ਗਈ ਆ ਕਿ ਜੋ ਬਾਰਾਂ ਤਰੀਕ ਨੂੰ ਬਾਰਾਂ ਤਰੀਕ ਨੂੰ ਜੋ ਬਿੱਟਾ ਜੀ ਨੇ ਮੀਟਿੰਗ ਕੀਤੀ ਸੀ ਤੇ ਔਰ ਉਹਦਾ ਜਿਹੜਾ ਉਹ ਉਹਨਾਂ ਨੇ ਤੀਹ ਤਰੀਕ ਦਾ ਐਲਾਨ ਕੀਤਾ ਸੀ ਕਿ ਤੀਹ ਤਰੀਕ ਤੱਕ ਜਿਹੜਾ ਉਹ ਲਾਲ ਝੰਡਾ ਲੱਗੇ, ਨਹੀਂ ਤੇ ਅਸੀਂ ਜਿਹੜਾ ਉਹ ਭੰਡਾਰੀ ਪੁਲ ਤੇ ਧਰਨਾ ਲਾਵਾਂਗੇ। ਇਸ ਵਿੱਚ ਸਾਰੀ ਸੰਗਤ ਨੂੰ ਇਕੱਠਿਆਂ ਕਰਕੇ ਔਰ ਸੰਤ ਸਮਾਜ ਵੱਲੋਂ ਇਹਨਾਂ ਨੂੰ ਜਿਹੜਾ ਉਹ ਤੀਹ ਤਰੀਕ ਦਾ ਪੂਰਾ ਸਮਰਥਨ ਦਿੰਦੇ ਆ। ਉਹਦੇ ਨਾਲ ਨਾਲ ਸਾਧ ਸੰਗਤ ਨੂੰ ਅਪੀਲ ਕਰਦੇ ਆ ਕਿ ਪਾਵਨ ਵਾਲਮੀਕ ਤੀਰਥ ਦੇ ਉੱਤੇ ਜੋ ਨਿਸ਼ਾਨ ਆ ਉਹ ਲਾਲ ਰੰਗ ਦਾ ਵਾ, ਸ਼ੁਰੂ ਤੋਂ ਯੁੱਗਾਂ ਤੋਂ ਚੱਲਦਾ ਵਾ ਆਇਆ ਕਿ ਪੰਜਾਬ ਤੇ ਚਲ ਜਾਓ, ਬਾਹਰ ਦੇ ਮੁਲਕਾਂ 'ਚ ਚਲ ਜਾਓ, ਉਹ ਵੀ ਜਿਹੜਾ ਨਿਸ਼ਾਨ ਉਹ ਲਾਲ ਰੰਗ ਦਾ ਵਾ ਤੇ ਲਾਲ ਰੰਗ ਦਾ ਚੱਲੇਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮਹਾਰਾਜ ਜੀ, ਜਿਹੜੀ ਬੰਦੀਆਂ ਜਿਹੜਾ ਜੀ ਉਹ ਅਲੱਗ ਉਹਨਾਂ ਦੇ ਢਾਂਚੇ ਜਿਹੜੇ ਖੜੇ ਕਰ ਰਹੀਆਂ।
ਉਹ ਅਲੱਗ ਝੰਡੇ ਜੋ ਕਰ ਰਹੀਆਂ, ਉਹ ਜਿਹੜਾ ਝੰਡਾ ਵਾ ਉਹ ਕੋਈ ਤੀਰਥ ਦਾ ਝੰਡਾ ਨਹੀਂ ਆ, ਨਾ ਕੌਮ ਦਾ ਝੰਡਾ ਵਾ, ਉਹ ਇੱਕ ਹੈਗਾ ਵਾ ਸੰਸਥਾ ਦਾ ਝੰਡਾ, ਆਪਣੇ ਉਹਨਾਂ ਨੇ ਮਨੋਂ ਬਣਾਇਆ ਝੰਡਾ ਵਾ। ਇਹ ਜਿਹੜਾ ਲਾਲ ਝੰਡਾ ਵਾ ਇਹ ਆਦਿਵਾਸੀਆਂ ਦਾ ਝੰਡਾ ਵਾ। ਜਿਸ ਵੇਲੇ ਗੁਰੂ ਗਿਆਨਨਾਥ ਮਹਾਰਾਜ ਜੀ ਨੇ ਭਿੰਡਰਾਂ ਵਾਲੇ ਕਾਬਜ ਸੀ ਮਹਿਤੇ ਜਦੋਂ ਇਹ ਲਾਲ ਰੰਗ ਨੂੰ ਚੜਾਉਣ ਦੀ ਕੋਸ਼ਿਸ਼ ਕੀਤੀ ਔਰ ਤੀਰ ਕਮਾਨਾਂ ਦੇ ਨਿਸ਼ਾਨ ਨੂੰ ਚੜਾਉਣ ਕੀਤੀ, ਉੱਥੇ ਵੀ ਸਾਡੇ ਜਿਹੜੇ ਉਹ ਚਾਰ ਸ਼ਹੀਦ ਜਿਹੜੇ ਉਹ ਨਾਥ ਜਿਹੜੇ ਉਹ ਸ਼ਹੀਦ ਹੋਏ ਨੇ ਇਸ ਝੰਡੇ ਬਦਲੇ ਹੀ, ਕਿਉਂਕਿ ਝੰਡਾ ਚੜ੍ਹਦਾ ਆਇਆ, ਇਹਦੇ ਵਿੱਚ ਕੁਰਬਾਨੀਆਂ ਜਿਹੜੀਆਂ ਬਹੁਤ ਆਦਿਵਾਸੀਆਂ ਨੇ ਕੀਤੀਆਂ ਆ ਕਿ ਲਾਲ ਝੰਡਾ ਜਿਹੜਾ ਆਦਿ ਝੰਡਾ ਵਾ, ਆਦ ਅੱਜ ਤੋਂ ਪੰਜ ਹਜ਼ਾਰ ਸਾਲ ਪਹਿਲੋਂ ਵੀ ਜਿਹੜਾ ਉਹ ਲਾਲ ਝੰਡਾ ਸੀ।
ਅੱਜ ਸੰਤ ਮਲਕੀਨਾਥ ਜੀ, ਸੰਤ ਗਿਰਧਾਰੀ ਨਾਥ ਜੀ ਦੀ ਅਧਿਅਕਸ਼ਤਾ ਦੇ ਵਿੱਚ ਇੱਕ ਪੰਜਾਬ ਪੱਧਰੀ ਮੀਟਿੰਗ ਹੋਈ, ਜਿਹਨੂੰ ਸਰਬਸੰਮਤੀ ਦੇ ਨਾਲ ਪਾਸ ਕੀਤਾ ਗਿਆ ਕਿ ਲਾਲ ਝੰਡਾ ਜੋ ਜੁਗਾਂ ਜੁਗਾਂ ਤੋਂ ਚੱਲਦਾ ਆ ਰਿਹਾ ਹੈ, ਤੀਰ ਕਮਾਨ ਵਾਲਾ ਉਹੀ ਪਾਵਨ ਵਾਲਮੀਕੀ ਤੀਰਥ ਤੇ ਲੱਗੇਗਾ। ਪ੍ਰਸ਼ਾਸਨ ਨੂੰ ਇਹੀ ਬੇਨਤੀ ਕੀਤੀ ਹੈ ਕਿ ਤੀਹ ਤਰੀਕ ਤੋਂ ਪਹਿਲਾਂ ਪਹਿਲਾਂ ਲਾ ਦਿੱਤਾ ਜਾਵੇ, ਫਿਰ ਕੋਈ ਸਾਨੂੰ ਇਹ ਵਿਵਾਦਾਂ ਵਿੱਚ ਨਹੀਂ ਪੈਣਾ ਚਾਹੁੰਦੇ। ਕੁਛ ਲੋਕ ਆਪਣੀ ਆਪਣੀ ਸੰਸਥਾ ਬਣਾ ਕੇ ਕਈਆਂ ਰੰਗਾਂ ਦੇ ਝੰਡੇ ਚੁੱਕੀ ਫਿਰਦੇ ਨੇ। ਉਹ ਇਹ ਸੰਸਥਾ ਦਾ ਝੰਡਾ ਉਹਨਾਂ ਦਾ ਆਪਣੇ ਘਰਾਂ 'ਚ ਲਾਉਣ, ਆਪਣੇ ਮੰਦਰ। ਹਿੰਦੁਸਤਾਨ ਦੇ ਸਾਰੇ ਮੰਦਰਾਂ ਦੇ ਵਿੱਚ ਲਾਲ ਰੰਗ ਦਾ ਝੰਡਾ ਝੁਲਦਾ ਹੈ, ਵਿਦੇਸ਼ਾਂ ਵਿੱਚ ਲਾਲ ਰੰਗ ਦਾ ਝੰਡਾ ਤੀਰ ਕਮਾਨਾਂ ਝੁਲਦਾ ਹੈ। ਇਹ ਸਿਰਫ ਇੱਕ ਰੁਕਾਵਟ ਪਾਉਣ ਵਾਲੀ ਇੱਕ ਉਹਨਾਂ ਦੀ ਨੀਤੀ ਹੈ। ਜਾਂ ਤੇ ਉਹਨਾਂ ਨੇ ਕਿਹਾ ਹੋਵੇ ਕਿ ਤੀਰਥ ਦੀ ਲੜਾਈ ਵਾਸਤੇ ਮੰਦਰ ਬਣਾਉਣ ਦੇ ਵਿੱਚ ਕੁਛ ਉਹਨਾਂ ਨੇ ਯੋਗਦਾਨ ਦਿੱਤਾ ਹੋਵੇ, ਸਾਡੇ ਨਾਲ ਬੈਠ ਕੇ ਗੱਲ ਕਰ ਲੈਣ। ਕੇਸ ਲੋਅਰ ਕੋਰਟ ਤੋਂ ਲਾ ਕੇ ਸੁਪਰੀਮ ਕੋਰਟ ਤੱਕ ਅਸੀਂ ਲੜੇ, ਭਗਵਾਨ ਵਾਲਮੀਕਿ ਆਸ਼ਰਮ ਧੂਣਾ ਸਾਹਿਬ ਨੇ, ਸੰਤ ਸਮਾਜ ਨੇ ਲੜੇ, ਕਠਿਨਾਈਆਂ ਸੰਤ ਸਮਾਜ ਨੇ ਸਹੀਆਂ, ਲੰਗਰ ਭੰਡਾਰਾ ਸੰਤ ਸਮਾਜ ਲਾਉਂਦਾ ਪਿਆ। ਲੇਕਿਨ ਉਹ ਲੋਕ ਘੜੰਮ ਚੌਧਰੀ ਬਣਨ ਦੀ ਕੋਸ਼ਿਸ਼ ਨਾ ਕਰਨ। ਘੜੰਮ ਚੌਧਰੀ ਅਸੀਂ ਬਣਨ ਨਹੀਂ ਤੇ ਦੇਵਾਂਗੇ। ਕਾਰਨ ਇਹ ਹੈ ਕਿ ਸਤਿਗੁਰਾਂ ਦਾ ਹੁਕਮ ਹੈ, ਸਤਿਗੁਰ ਗਿਆਨ ਨਾਥ ਜੀ ਦਾ ਹੁਕਮ ਹੈ, ਲਵ ਕੁਸ਼ ਦਾ ਇਹ ਝੰਡਾ ਜਿਹੜਾ ਵਾਲਮੀਕਿ ਮਹਾਰਾਜ ਨੇ ਦਿੱਤਾ ਸੀ, ਉਹ ਲਾਲ ਰੰਗ ਦਾ ਤੀਰ ਕਮਾਨ ਦਾ ਝੰਡਾ ਸੀ, ਉੱਤੇ ਵਿਜੇ ਪ੍ਰਾਪਤ ਹੋਈ। ਸਤਿਗੁਰ ਗਿਆਨ ਨਾਥ ਜੀ ਨੇ ਉਹ ਝੰਡੇ ਨੂੰ ਮਹਾਨਤਾ ਦੇ ਕੇ ਸਾਰੇ ਹਿੰਦੁਸਤਾਨ 'ਚ ਦੇਸ਼ਾਂ ਵਿਦੇਸ਼ਾਂ ਝੰਡਾ ਲਾਲ ਰੰਗ ਦਾ ਤੀਰ ਕਮਾਨ ਨਾਲ ਲਹਿਰਾਇਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੰਗਤਾਂ ਦਾ, ਜਿਹੜੀਆਂ ਸਾਰੇ ਹੀ ਪੰਜਾਬ ਵਿੱਚੋਂ ਆ ਕੇ ਜਿਨ੍ਹਾਂ ਨੇ ਸਮਰਥਨ ਦਿੱਤਾ, ਸੰਤ ਸਮਾਜ ਨੇ ਸਮਰਥਨ ਦਿੱਤਾ ਲਾਲ ਰੰਗ ਦਾ ਝੰਡਾ ਤੀਰ ਕਮਾਨ। ਧੰਨਵਾਦ। ਜੈ ਵਾਲਮੀਕੀ, ਹਰ ਹਰ
ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਅਸ਼ੋਕ ਮਲਹੋਤਰਾ, ਪ੍ਰੈਸ ਸਕੱਤਰ, ਧੂਣਾ ਸਾਹਿਬ ਟਰਸਟ ਤੋਂ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਕਿ ਸਾਰੀ ਵਾਲਮੀਕੀ ਬਰਾਦਰੀ ਜਿਹੜੀ ਆ ਇੱਕ ਮੰਚ ਤੇ ਇਕੱਠੀ ਹੋਈ ਆ। ਤੋਂ ਅੱਜ ਇਹ ਫੈਸਲਾ ਲਿਆ ਗਿਆ ਹੈ ਕਿ ਇਸ ਤੀਰਥ ਦੇ ਉੱਤੇ ਲਾਲ ਝੰਡੇ ਝੂਲਣਗੇ, ਜਿਹੜੇ ਯੁਗੋ ਯੁਗਾਂਤਰ ਤੋਂ ਲਾਲ ਝੰਡੇ ਝੁਲਦੇ ਆਏ ਨੇ। ਅਸੀਂ ਛੋਟੇ ਹੁੰਦੇ ਜਦੋਂ ਰਾਮਾਇਣ ਦੇਖਦੇ ਸੀ, ਉਹਦੇ 'ਚ ਵੀ ਲਾਲ ਝੰਡੇ ਹੀ ਅਸੀਂ ਦੇਖੇ ਨੇ ਵਾਲਮੀਕ ਮੰਦਰਾਂ ਦੇ ਉੱਤੇ। ਤੇ ਮੈਂ ਮੇਰੇ ਬੱਚੇ ਵਿਦੇਸ਼ 'ਚ ਨੇ, ਉੱਥੇ ਵੀ ਵਾਲਮੀਕ ਮੰਦਰ ਜਾਂਦੇ ਨੇ, ਲਾਲ ਰੰਗ ਦੇ ਝੰਡੇ ਨੇ। ਇੱਥੇ ਵੀ ਦੇਖਿਆ ਵਾ, ਗੁਰੂ ਗਿਆਨਨਾਥ ਜੀ ਆਸ਼ਰਮ ਦੇ ਵਿੱਚ ਵੀ ਲਾਲ ਰੰਗ ਦੇ ਝੰਡੇ ਨੇ ਤੇ ਸਾਡੇ ਧੂਣਾ ਸਾਹਿਬ ਟਰਸਟ ਦੇ ਵਿੱਚ ਵੀ ਲਾਲ ਝੰਡੇ ਨੇ। ਤੋ ਇਸ ਕਰਕੇ ਲਾਲ ਝੰਡੇ ਨੂੰ ਸਾਰਾ ਸਮਾਜ ਅਹਿਮੀਅਤ ਦੇ ਰਿਹਾ ਹੈ। ਲਾਲ ਝੰਡੇ ਦਾ ਕੋਈ ਝਗੜਾ ਨਹੀਂ ਹੈ, ਲਾਲ ਝੰਡਾ ਜਿਹੜਾ ਹੈ ਉਹ ਸਾਡਾ ਹੱਕ ਹੈ। ਤੋ ਅਸੀਂ ਆਪਣੇ ਹੱਕ ਦੇ ਨਾਲ ਇਹ ਲਾਲ ਰੰਗ ਦੇ ਝੰਡੇ ਜਿਹੜੇ ਆ ਇਹ ਝੁਲਾਵਾਂਗੇ। ਤੋ ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਹਾਂ ਸੰਤ ਮਲਕੀਤ ਨਾਥ ਜੀ ਦਾ, ਸੰਤ ਗਿਰਧਾਰੀ ਨਾਥ ਜੀ ਦਾ, ਜਿਹੜੇ ਅੱਜ ਇੱਕ ਮੰਚ ਤੇ ਇਕੱਠੇ ਹੋ ਕੇ ਜਿਨ੍ਹਾਂ ਐਲਾਨ ਕੀਤਾ ਹੈ ਕਿ ਸਾਡਾ ਰੰਗ ਲਾਲੋ ਲਾਲ। ਧੰਨਵਾਦ।